ਵੀਰ ਜੀ, ਤੁਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਮੇਰਾ ਨਾਮ ਸੰਜੀਵ ਚੇਚੀ ਹੈ ਜੀ। ਮੈਂ ਪਹਿਲੇ ਜੁਆਇੰਟ ਸੈਕਟਰੀ ਰਿਹਾ ਪੰਜਾਬ ਦਾ ਯੂਥ ਦਾ ਅਕਾਲੀ ਦਲ ਦਾ ਜੀ। ਉਸ ਤੋਂ ਬਾਅਦ ਮੈਂ ਵਾਈਸ ਪ੍ਰੈਜ਼ੀਡੈਂਟ ਰਿਹਾ ਅਕਾਲੀ ਦਲ ਦੇ ਵਿੱਚ, ਪੂਰੇ ਦੁਆਬੇ ਜ਼ੋਨ ਦਾ ਵਾਈਸ ਪ੍ਰੈਜ਼ੀਡੈਂਟ ਸੀਗਾ, ਤੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਦਾ ਕਾਰਨ ਹੈ ਸਭ ਤੋਂ ਬੜਾ ਭਗਵੰਤ ਮਾਨ ਦੀ ਜਿਹੜੀ ਸੱਚੀ ਸੋਚ ਤੇ ਉਹਨਾਂ ਦੀ ਨੀਤ ਜਿਹੜੀ ਬਹੁਤ ਹੀ ਸਾਫ਼ ਹੈ, ਜਿਹੜਾ ਉਹਨਾਂ ਨੇ ਪੰਜਾਬ ਦਾ ਵਿਕਾਸ ਦੋ ਸਾਲਾਂ ਦੇ ਵਿੱਚ ਕਰਵਾਇਆ ਹੈ। ਮੈਂ ਸਮਝਦਾ ਕਿ ਪਿਛਲੇ ਸਤਾਰਾਂ ਸਾਲਾਂ ਦੇ ਵਿੱਚ ਉਹ ਵਧੀਆ ਰਾਜਨੀਤੀ ਪੰਜਾਬ ਦੇ ਵਿੱਚ ਨਹੀਂ ਹੋਈ ਜਿਹੜੀ ਹੁਣ ਦੋ ਸਾਲਾਂ ਦੇ ਵਿੱਚ ਹੋ ਰਹੀ ਹੈ। ਅੱਜ ਦੇਖਿਆ ਜਾਵੇ ਤੇ ਕੱਲੇ ਕੱਲੇ ਘਰਾਂ ਦੇ ਜਿਹੜੇ ਜਨਰਲ ਕਾਸਟ ਦੇ ਵਿੱਚ ਵੀ ਜਿਹੜੇ ਬਿੱਲ ਉਹ ਜ਼ੀਰੋ ਆ ਰਹੇ ਨੇ। ਸੋ ਬਹੁਤ ਸਾਰੇ ਜਿਹੜੇ ਵਧੀਆ ਸੋਚ ਕਰਕੇ ਭਗਵੰਤ ਮਾਨ ਦੀ ਮੈਂ ਅੱਜ ਇਹ ਪਾਰਟੀ ਜੁਆਇਨ ਕੀਤੀ ਹੈ ਜੀ।
ਬਿਜਲੀ ਕਿੰਨੇ ਘੰਟੇ ਰਹਿੰਦੀ ਹੈ ਜੀ?
ਬਿਜਲੀ ਬਹੁਤ ਵਧੀਆ ਜੀ। ਬਿਜਲੀ ਪਹਿਲਾਂ ਤਾਂ ਬਿਲਕੁਲ ਚੌਵੀ ਘੰਟੇ ਬਿਜਲੀ ਹੁਣ ਆ ਰਹੀ ਹੈ, ਬਹੁਤ ਹੀ ਵਧੀਆ, ਕੋਈ ਐਸੀ ਗੱਲ ਨਹੀਂ ਹੈ ਜੀ।
ਚੌਵੀ ਘੰਟੇ।
ਹਰ ਵਰਗ ਦੇ ਵਿੱਚ ਮੁਹੱਲਾ ਕਲੀਨਿਕ ਦੇਖੋ ਕਿੰਨੇ ਵਧੀਆ ਖੋਲ੍ਹ ਦਿੱਤੇ ਹੈਗੇ। ਮੈਂ ਐਕਚੁਅਲੀ ਮੇਰਾ ਮੈਡੀਸਨ ਦਾ ਕੰਮ ਹੈਗਾ ਬਲਾਚੌਰ ਸਿਵਲ ਹਸਪੀਟਲ ਦੇ ਕੋਲ। ਪਹਿਲੇ ਜਿਹੜੀਆਂ ਉੱਥੇ ਜਿਹੜੀ ਮੈਡੀਸਨ ਸੀਗੀ ਬਹੁਤ ਹੀ ਘੱਟ ਅੰਦਰ ਪ੍ਰੋਵਾਈਡ ਹੁੰਦੀ ਸੀਗੀ। ਹੁਣ ਪਚਾਨਵੇਂ ਪਰਸੈਂਟ ਜਿਹੜੀਆਂ ਦਵਾਈਆਂ ਹੈਗੀਆਂ ਉਹ ਆਮ ਪਬਲਿਕ ਨੂੰ ਸਰਕਾਰ ਦੇ ਹਸਪੀਟਲਾਂ ਦੇ ਵਿੱਚੋਂ ਫ੍ਰੀ ਮਿਲ ਰਹੀਆਂ ਹੈਗੀਆਂ।
ਤੁਸੀਂ ਬਲਾਚੌਰ ਨੂੰ ਬਿਲੋਂਗ ਕਰਦੇ ਹੋ ਜੀ?
ਹਾਂਜੀ, ਮੈਂ ਬਲਾਚੌਰ ਨੂੰ ਬਿਲੋਂਗ ਕਰਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.